ਲੇਕਿਨ ਸਰਕਾਰ ਮੈਨੂੰ ਲੱਗਦਾ ਕਿ ਬਜਿੱਦ ਆ, ਆਪਣੀ ਜਿੱਦ ਤੇ ਅੜੀ ਹੋਈ ਆ ਵੀ ਇੱਥੇ ਖੂਨ ਦੀ ਹੋਲੀ ਖੇਡਣੀ ਇਹਨਾਂ ਨੇ। ਅਸੀਂ ਸ਼ਾਂਤੀਮਈ ਜਾਣਾ ਚਾਹੁੰਦੇ ਆ। ਖੱਟਰ ਸਰਕਾਰ ਨੂੰ ਤੇ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਨੂੰ ਸ਼ਾਂਤੀਮਈ ਜਾ ਲੈਣ ਦਿਓ, ਗੁਰੂ ਦਾ ਜਾਪ ਕਰਨਾ ਵਾ ਤੇ ਆਪਣੀਆਂ ਮੰਗਾਂ ਵਾਸਤੇ ਧਰਨਾ ਲਾਉਣਾ। ਅਸੀਂ ਉਦੋਂ ਤਾਂ ਚਲੇ ਜਾਣਾ ਸੀ, ਲੇਕਿਨ ਅੱਗੋਂ ਵੇਖੋ ਤੁਸੀਂ ਆਹ ਜਿਹੜਾ ਹਾਲ ਕੀਤਾ ਵਾ, ਇਹ ਨੈਸ਼ਨਲ ਇੰਟਰਨੈਸ਼ਨਲ ਬਾਰਡਰ ਤੇ ਵੀ ਨਹੀਂ ਹੈਗਾ। ਇੱਥੇ ਸਾਡੇ ਪਤਾ ਨਹੀਂ ਕਿੰਨੇ ਕਿਸਾਨ ਜ਼ਖਮੀ ਹੋਏ, ਕਿੰਨੇ ਮਰੇ। ਕਿ ਅਸੀਂ ਹਿੰਦੁਸਤਾਨ ਦਾ ਹਿੱਸਾ ਵਾ, ਲੇਕਿਨ ਇਹ ਸਾਨੂੰ ਹਿੱਸਾ ਮੰਨਣ ਤੋਂ ਇਨਕਾਰੀ ਨੇ।
ਇਹ ਕਿਸਾਨੀ ਅੰਦੋਲਨ ਦੀ ਪਿੜ ਯਾਨੀ ਕਿ Shambhu border ਹੈ, ਜਿੱਥੇ ਕਿਸਾਨ ਕਈ ਦਿਨਾਂ ਤੋਂ ਡਟੇ ਹੋਏ ਨੇ। 13 ਫਰਵਰੀ ਤੋਂ ਕਿਸਾਨ ਇੱਥੇ ਬੈਠੇ ਹੋਏ ਨੇ। ਉਧਰ ਵਾਲੇ ਪਾਸਿਓਂ ਕੁਝ ਦਿਨ ਤਾਂ ਹੰਝੂ ਗੈਸ ਦੇ ਗੋਲੇ ਵੀ ਦਾਗੇ ਜਾਂਦੇ ਰਹੇ, ਪਰ ਹੁਣ ਸੀਜ਼ਫਾਇਰ ਤੋਂ ਬਾਅਦ ਸ਼ਾਂਤੀ ਦੀਆਂ ਤਸਵੀਰਾਂ ਵੀ ਨਜ਼ਰ ਆਈਆਂ। ਤੁਸੀਂ ਦੇਖ ਰਹੇ ਹੋ ਕਿ ਹਰ ਉਮਰ ਦੇ ਕਿਸਾਨ ਇੱਥੇ ਪਹੁੰਚੇ ਹੋਏ ਨੇ, ਬਜ਼ੁਰਗ ਵੀ ਨੇ ਤੇ ਨੌਜਵਾਨ ਕਿਸਾਨ ਵੀ ਨੇ। ਇੰਤਜ਼ਾਮ ਸਾਰੇ ਪਾਸੇ ਪੂਰੇ ਕਰ ਲਏ ਗਏ ਨੇ। ਉਧਰ ਖੱਟਰ ਸਰਕਾਰ ਦੇ ਵੱਲੋਂ ਵੀ 8 ਲੇਅਰ ਸਿਕਿਉਰਿਟੀ ਹੈ ਜਿਹੜੀ ਉਹ ਕੀਤੀ ਗਈ ਹੈ, ਤੈਨਾਤ ਕੀਤੇ ਗਏ ਨੇ ਉਹਨਾਂ ਦੇ ਵੱਲੋਂ ਸੁਰੱਖਿਆ ਬਲ ਉੱਥੇ ਹਰ ਪਾਸੇ। ਸਰਕਾਰ ਦੇ ਨਾਲ ਗੱਲਬਾਤ ਨਾਲ ਹੱਲ ਕੱਢਣ ਦੀ ਜਿਹੜੀ ਗੱਲ ਹੈ ਉਹ ਵੀ ਹੋ ਰਹੀ ਹੈ, ਪਰ ਕਿਸਾਨਾਂ ਨੂੰ ਕਾਲ ਦੇਣੀ ਪਈ ਕਿ ਉਹ 21 ਫਰਵਰੀ ਨੂੰ ਜ਼ਰੂਰ ਜਾਣਗੇ ਦਿੱਲੀ। ਹਾਲਾਂਕਿ ਉਹ ਅਜੇ ਵੀ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਜੇਕਰ ਉਹਨਾਂ ਨੂੰ ਲੰਘਣ ਦਿੱਤਾ ਜਾਏ ਤਾਂ ਉਹ ਚਲੇ ਜਾਣਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਡੰਡਿਆਂ ਦੇ ਵਿੱਚ ਜਿਹੜੇ ਝੰਡੇ ਟੰਗੇ ਹੋਏ ਨੇ ਤੇ ਕਿਸਾਨ ਡਟੇ ਹੋਏ ਨੇ ਹਰ ਪਾਸੇ ਤੇ ਇੱਕ ਪਾਸੇ ਜਿਹੜਾ ਹੈ ਜਾਪ ਵੀ ਹੋ ਰਿਹਾ ਹੈ, ਵਾਹਿਗੁਰੂ ਦਾ ਜਾਪ ਵੀ ਹੋ ਰਿਹਾ ਹੈ। ਕਿਸਾਨ ਲੀਡਰ ਕਹਿ ਰਹੇ ਨੇ ਕਿ ਨੌਜਵਾਨ ਹੈ ਜਿਹੜਾ ਉਹ ਜ਼ਾਬਤੇ ਦੇ ਵਿੱਚ ਰਹਿਣ ਤਾਂ ਜੋ ਕਿਸੇ ਨੂੰ ਵੀ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਦੋਵੇਂ ਪਾਸੇ ਜਿਹੜੇ ਨੇ ਲੋਕ ਨੇ ਉਹ ਆਪਣੇ ਲੋਕ ਨੇ, ਇਸ ਲਈ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ। ਤੇ ਦੂਰ ਦੂਰ ਤੱਕ ਜਿੱਥੇ ਵੀ ਤੁਸੀਂ ਦੇਖੋਗੇ ਤੁਹਾਨੂੰ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਟਰਾਲੀਆਂ ਦਾ ਜਿਹੜਾ ਲੰਬਾ ਕਾਫਿਲਾ ਤੁਹਾਨੂੰ ਨਜ਼ਰ ਆਏਗਾ। ਇਹ ਤਸਵੀਰਾਂ ਨੇ Shambhu border ਦੀਆਂ, ਜਦੋਂ ਇੱਕ ਪਾਸੇ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਲੀਡਰਾਂ ਨੇ ਕਾਲ ਦਿੱਤੀ ਹੋਈ ਹੈ ਕਿ ਦਿੱਲੀ ਜਾਇਆ ਜਾਏਗਾ। ਸ਼ਾਂਤੀ ਮਾਰਚ ਇਸ ਨੂੰ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਉਹ ਮਾਰਚ ਕਰਦੇ ਹੋਏ ਦਿੱਲੀ ਵੱਲ ਨੂੰ ਵਧਣਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਮਰ ਦੇ ਇਸ ਪੜਾਅ ਦੇ ਵਿੱਚ ਜਿਹੜੇ ਬਜ਼ੁਰਗ ਉਹ ਵੀ ਇੱਥੇ ਨੇ, ਨੌਜਵਾਨ ਵੀ ਨੇ। ਨੌਜਵਾਨਾਂ ਨੇ ਤਿਆਰੀਆਂ ਵੀ ਕੀਤੀਆਂ ਹੋਈਆਂ ਨੇ। ਖੇਤ ਛੱਡ ਕੇ ਉਹ ਸੜਕਾਂ ਤੇ ਆਏ ਨੇ। ਉਹ ਇਹਨਾਂ ਦੀ ਦਲੀਲ ਇਹ ਹੈ ਕਿ ਘੱਟੋ ਘੱਟ ਸਮਰਥਨ ਦੇ ਲਈ ਉਹ ਖੇਤ ਛੱਡ ਕੇ ਸੜਕਾਂ ਤੇ ਡਟੇ ਹੋਏ ਨੇ ਤਾਂ ਜੋ ਉਹਨਾਂ ਦੇ ਜਿਹੜੇ ਮਸਲੇ ਹੈ ਉਹ ਹੱਲ ਹੋ ਜਾਣ। ਕਿਸਾਨ ਜਿਹੜੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਆਖਿਰ ਦਿੱਲੀ ਜਾਣ ਦੀ ਕਾਲ ਲੈਣੀ ਹੀ ਪਈ।
ਵੇਖੋ ਜੀ, ਅਸੀਂ ਤੇ ਸ਼ਾਂਤੀਮਈ ਸਾਰਾ ਕੁਝ ਇੱਥੇ ਕਰ ਰਹੇ ਹਾਂ, ਆਪਣੀਆਂ ਮੰਗਾਂ ਮੰਗ ਰਹੇ ਹਾਂ, ਲੇਕਿਨ ਸਰਕਾਰ ਮੈਨੂੰ ਲੱਗਦਾ ਕਿ ਬਜਿੱਦ ਆ, ਆਪਣੀ ਜਿੱਦ ਤੇ ਅੜੀ ਹੋਈ ਆ ਵੀ ਇੱਥੇ ਖੂਨ ਦੀ ਹੋਲੀ ਖੇਡਣੀ ਇਹਨਾਂ ਨੇ। ਅਸੀਂ ਸ਼ਾਂਤੀਮਈ ਜਾਣਾ ਚਾਹੁੰਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਖੱਟਰ ਸਰਕਾਰ ਨੂੰ ਤੇ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਨੂੰ ਸ਼ਾਂਤੀਮਈ ਜਾ ਲੈਣ ਦਿਓ ਤੇ ਅਸੀਂ ਸ਼ਾਂਤੀਮਈ ਜਾ ਕੇ ਉੱਥੇ ਬੈਠਣਾ ਵਾ, ਗੁਰੂ ਦਾ ਜਾਪ ਕਰਨਾ ਵਾ ਤੇ ਆਪਣੀਆਂ ਮੰਗਾਂ ਵਾਸਤੇ ਧਰਨਾ ਲਾਉਣਾ ਵਾ।
ਬਿਲਕੁਲ ਗੁਰੂ ਦਾ ਜਾਪ ਹੋ ਹੀ ਰਿਹਾ ਹੈ, ਪਰ ਉਹ ਕਹਿੰਦੇ ਸਾਲ 2020 ਚ ਜਦੋਂ ਲੰਘਿਆ ਸੀ ਤਾਂ ਬੜਾ ਜਿਹੜਾ ਇੱਥੇ ਹਿੰਸਾ ਹੋ ਗਈ ਸੀ, ਖਰਾਬੀ ਹੋ ਗਈ ਸੀ। ਹਾਈ ਕੋਰਟ ਵੀ ਕਹਿੰਦੀ ਕਿ ਮੋਟਰ ਵਹੀਕਲ ਐਕਟ ਹੈ, ਟਰੈਕਟਰ ਸੜਕਾਂ ਤੇ ਨਾ ਲਿਜਾਓ, ਟ੍ਰੇਨਾਂ ਤੇ ਚਲੇ ਜਾਓ, ਬੱਸਾਂ ਤੇ ਚਲੇ ਜਾਓ।
ਵੇਖੋ ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਆ ਕਿ ਅਸੀਂ ਸ਼ਾਂਤੀਮਈ ਜਾਣਾ ਵਾ ਤੇ ਸ਼ਾਂਤੀਮਈ ਸਾਨੂੰ ਜਾਣ ਦੇਣ। ਅਸੀਂ ਉਦੋਂ ਤਾਂ ਚਲੇ ਜਾਣਾ ਸੀ, ਲੇਕਿਨ ਅੱਗੋਂ ਵੇਖੋ ਤੁਸੀਂ ਆਹ ਜਿਹੜਾ ਹਾਲ ਕੀਤਾ ਵਾ, ਇਹ ਨੈਸ਼ਨਲ ਇੰਟਰਨੈਸ਼ਨਲ ਬਾਰਡਰ ਤੇ ਵੀ ਨਹੀਂ ਹੈਗਾ। ਮੇਰੀ ਖੁਦ ਜ਼ਮੀਨ ਆ ਤਾਰਾਂ ਦੇ ਵਿੱਚ, ਉੱਥੇ ਵੀ ਇਹੋ ਜਿਹਾ ਪ੍ਰਬੰਧ ਨਹੀਂ ਹੈਗਾ ਜਿਹੜੇ ਇਹਨਾਂ ਨੇ ਕੀਤੇ ਆ। ਇੱਥੇ ਸਾਡੇ ਪਤਾ ਨਹੀਂ ਕਿੰਨੇ ਕਿਸਾਨ ਜ਼ਖਮੀ ਹੋਏ, ਕਿੰਨੇ ਮਰੇ, ਠੀਕ ਆ। ਇਹ ਅਸੀਂ ਦੱਸਣਾ ਚਾਹੁੰਦੇ ਆ ਕਿ ਅਸੀਂ ਹਿੰਦੁਸਤਾਨ ਦਾ ਹਿੱਸਾ ਵਾਂ, ਲੇਕਿਨ ਇਹ ਸਾਨੂੰ ਹਿੱਸਾ ਮੰਨਣ ਤੋਂ ਇਨਕਾਰੀ ਨੇ।
ਪਰ ਗੱਲਬਾਤ ਚੱਲ ਰਹੀ ਹੈ।
ਗੱਲਬਾਤ ਚੱਲ ਰਹੀ ਹੈ, ਲੇਕਿਨ ਸਿਰਫ ਇੱਕ ਫਾਰਮੈਲਿਟੀ ਆ, ਅਸਲੀਅਤ ਵਿੱਚ ਕੁਝ ਨਹੀਂ ਹੈਗਾ।
ਤੇ ਆ ਤੁਹਾਨੂੰ ਇੰਤਜ਼ਾਮ ਬੜੇ ਕਰਨੇ ਪਏ, ਤੁਸੀਂ ਐਨਕ ਲਾਈ ਹੈ ਤੇ ਵੀ ਹੰਝੂ ਗੈਸ ਤੋਂ
ਹਾਂਜੀ, ਅਸੀਂ ਆਪਣੇ ਬਚਾਅ ਵਾਸਤੇ ਕੀਤਾ ਵਾ ਜੀ, ਅਸੀਂ ਇਹ ਸਾਰਾ ਕੁਝ ਆਪਣੇ ਬਚਾਅ ਵਾਸਤੇ ਕੀਤਾ ਵਾ। ਆਹ ਸਾਡੀ ਟੀਮ ਹੈ ਜੀ। ਇਹ ਅਸੀਂ ਜਿਹੜੇ ਧੂੰਆਂ ਛੱਡਦੇ ਆ, ਉਹਦਾ ਬਹੁਤ ਜ਼ਿਆਦਾ ਇਫੈਕਟ ਹੁੰਦਾ ਅੱਖਾਂ ਤੇ, ਫੇਸ ਤੇ। ਇਹ ਉਹਦੇ ਬਚਾਅ ਵਾਸਤੇ ਅਸੀਂ ਇਹ ਸਾਰਾ ਕੁਝ ਪ੍ਰਬੰਧ ਕਰਨਾ ਪਿਆ ਸਾਨੂੰ।
ਬਿਲਕੁਲ, ਕਈ ਨੌਜਵਾਨ ਹੈ ਜਿਨ੍ਹਾਂ ਦੀਆਂ ਅੱਖਾਂ 'ਚ ਸੱਟਾਂ ਵੱਜੀਆਂ, ਲੱਤਾਂ ਤੇ, ਹੱਥਾਂ ਤੇ, ਹੰਝੂ ਗੈਸ ਦੇ ਗੋਲੇ ਜਦੋਂ ਉਧਰ ਆਉਂਦੇ ਸੀ। ਪਰ ਅੱਜ ਜਦੋਂ ਫੇਰ ਇਸ ਤਰ੍ਹਾਂ ਦੀ ਸਥਿਤੀ ਹੈ ਤੇ ਤੁਹਾਨੂੰ ਨੀ ਲੱਗਦਾ ਵੀ ਨੁਕਸਾਨ ਹੋਰ ਹੋਣਾ ਹੈ?
ਹਾਂਜੀ, ਨੁਕਸਾਨ ਤੇ ਹੈ ਹੀ ਹੈ, ਪਰ ਕੀ ਕਰੀਏ, ਆਪਣੇ ਹੱਕਾਂ ਲਈ ਆਪਾਂ ਨੂੰ ਜਾਣਾ ਹੀ ਪੈਣਾ ਅੱਗੇ, ਕੀ ਕਰ ਸਕਦੇ ਅਸੀਂ। ਨੁਕਸਾਨ ਤੇ ਹੈ, ਉਹ ਤੇ ਸਾਨੂੰ ਵੀ ਦਿਖ ਰਿਹਾ ਕਿ ਨੁਕਸਾਨ ਹੋਏਗਾ, ਪਰ ਆਪਣੀ ਸੇਫਟੀ ਅਸੀਂ ਕਰ ਰਹੇ, ਜਿੰਨੀ ਕੁ ਅਸੀਂ ਕਰਨ ਜੋਗੇ ਹੈਗੇ, ਅਸੀਂ ਆਪਣੀ ਸੇਫਟੀ ਕਰ ਰਹੇ ਹਾਂ। ਬਾਕੀ ਮੋਦੀ ਸਰਕਾਰ ਨੂੰ ਵੀ ਥੋੜ੍ਹਾ ਸਮਝਣਾ ਚਾਹੀਦਾ ਕਿ ਮਤਲਬ ਇਸ ਤਰ੍ਹਾਂ ਤਸ਼ੱਦਦ ਨਹੀਂ ਕਰਨਾ ਚਾਹੀਦਾ।
ਸੁਪਰੀਮ ਕੋਰਟ ਨੇ ਵੀ ਆਰਡਰ ਦੇ ਦਿੱਤਾ ਵਾ ਜੀ, ਤੁਸੀਂ ਕਿਸੇ ਦਾ ਰਸਤਾ ਨਹੀਂ ਰੋਕ ਸਕਦੇ। ਤੁਸੀਂ ਦੇਖੋ ਜੀ, ਆਪਾਂ ਕਿਸੇ ਦੀ ਗਲੀ ਵੀ ਨਹੀਂ ਰੋਕ ਸਕਦੇ। ਇਹ ਤੇ ਇੱਕ ਨੈਸ਼ਨਲ ਹਾਈਵੇ ਆ। ਇਹ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਇਹਦੀ ਉਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ ਆਉਣ ਵਾਲੇ ਸਮੇਂ 'ਚ। ਮੈਂ ਫੇਰ ਦੁਬਾਰਾ ਇੱਕ ਬੇਨਤੀ ਕਰਦਾ ਵਾਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਿ ਸਾਨੂੰ ਸ਼ਾਂਤੀਮਈ ਜਾਣ ਦਿਓ। ਅਸੀਂ ਪਤਾ ਨਹੀਂ ਕਿੰਨੇ ਗੱਲਬਾਤ ਦੇ ਉਹਨਾਂ ਨੂੰ ਮੌਕੇ ਦਿੱਤੇ ਆ, ਲੇਕਿਨ ਉਹ ਖੁਦ ਵੀ ਅੱਗੇ ਆ ਕੇ ਗੱਲ ਕਰਨ ਦੇ ਵਿੱਚ ਰਾਜ਼ੀ ਨਹੀਂ ਹੈਗੇ।
ਸਾਡਾ ਵੈਸੇ ਹੋਮ ਡਿਸਟ੍ਰਿਕਟ ਬਾਰਡਰ ਤੇ ਹੈ, ਫਿਰੋਜ਼ਪੁਰ ਡਿਸਟ੍ਰਿਕਟ ਹੈ, ਪਰ ਅਸੀਂ ਚੰਡੀਗੜ੍ਹ ਰਹਿੰਦੇ ਹਾਂ। ਅਸੀਂ ਤਿਆਰੀਆਂ ਉਸ ਤੋਂ ਪਹਿਲਾਂ ਹੀ ਕਰ ਲਿਆ ਸੀ। ਸਾਨੂੰ ਪਤਾ ਸੀਗਾ ਖੱਟੜ ਸਰਕਾਰ ਨੇ, ਸੈਂਟਰ ਸਰਕਾਰ ਦੀ ਪਿੱਠੂ ਹੈ, ਇਹਨੇ ਸਾਨੂੰ ਨਹੀਂ ਲੰਘਣ ਦੇਣਾ ਹੈਗਾ, ਇਹਨਾਂ ਨੇ ਸਾਡੇ ਨਾਲ ਆਡਾ ਲਾਣਾ। ਅਸੀਂ ਉਦੋਂ ਤਾਂ ਇੱਥੇ ਹੀ ਹਾਂ।
ਇੱਥੇ ਗੱਲਬਾਤ ਤੇ ਚੱਲ ਰਹੀ ਹੈ, ਇੱਥੇ ਵੀ ਧਰਨਾ 8 ਦਿਨ ਤੋਂ ਚੱਲ ਰਿਹਾ, ਦਿੱਲੀ ਜਾਣਾ ਜ਼ਰੂਰੀ ਹੈ?
ਦਿੱਲੀ ਜਾਣਾ ਬਹੁਤ ਜ਼ਰੂਰੀ ਹੈ ਜੀ। ਇਹਨਾਂ ਨਾਲ ਤੇ ਸਾਡਾ ਰੌਲਾ ਹੀ ਕੋਈ ਨਹੀਂ। ਇਹਨਾਂ ਨੇ ਤਾਂ ਸਾਨੂੰ ਬਿਨਾਂ ਵਜ੍ਹਾ ਤੋਂ ਰੋਕਿਆ ਹੋਇਆ। ਜੋ ਇਹਨਾਂ ਨੇ ਬੈਰੀਕੇਡਿੰਗ ਕੀਤੀ ਹੈ, ਉਹ ਬਿਲਕੁਲ ਨਜਾਇਜ਼ ਹੈ। ਸਾਡੀ ਮੰਗ ਤਾਂ ਸੈਂਟਰ ਗੌਰਮੈਂਟ ਤੋਂ ਹੈ, ਦਿੱਲੀ ਤੋਂ ਹੈ। ਜੇ ਸਾਡੀ ਕੋਈ ਗੱਲਬਾਤ ਹੋਣੀ ਹੈ ਤਾਂ ਦਿੱਲੀ ਸਰਕਾਰ, ਸੈਂਟਰ ਗੌਰਮੈਂਟ ਨਾਲ ਹੋਣੀ ਹੈ। ਹਰਿਆਣਾ ਸਰਕਾਰ ਨਾਲ ਤਾਂ ਸਾਡਾ ਰੌਲਾ ਹੀ ਨਹੀਂ ਹੈਗਾ, ਨਾ ਸਾਡੀ ਉਹਨਾਂ ਦੇ ਕੋਲੇ ਕੋਈ ਮੰਗ ਹੈ। ਉਹ ਤਾਂ ਇੱਕ ਸੈਂਟਰ ਸਰਕਾਰ ਦੀ ਪਿੱਠੂ ਹੈ, ਇਸ ਕਰਕੇ ਉਹ ਉਹਦੇ ਉਹਨਾਂ ਨੇ ਹਰਿਆਣੇ ਦੇ ਜਿੰਨੇ ਵੀ ਕਿਸਾਨ ਆ, ਉਹ ਦਬਾ ਕੇ ਰੱਖੇ ਹੋਏ ਆ। ਅਗਰ ਅਸੀਂ ਇੱਥੋਂ ਨਹੀਂ ਮਾਰਚ ਕਰਦੇ ਤਾਂ ਸਾਡੇ ਵਾਸਤੇ ਤਾਂ ਦੂਰਾ ਹੈ, ਅਸੀਂ ਤਾਂ ਹਰਿਆਣੇ ਦੇ ਕਿਸਾਨਾਂ ਨੂੰ ਵੀ ਆਜ਼ਾਦ ਕਰਾਉਣਾ ਵਾ।
ਬਿਲਕੁਲ, ਤਾਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਕਿਸਾਨ ਅਜੇ ਵੀ ਸਰਕਾਰ ਤੋਂ ਮੰਗ ਰਹੇ ਨੇ। ਉਹ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਲੰਘਣ ਦਿੱਤਾ ਜਾਏ ਤਾਂ ਜੋ ਕੇਂਦਰ ਤੱਕ ਆਪਣੀਆਂ ਮੰਗਾਂ ਪਹੁੰਚਾ ਸਕਣ। 13 ਫਰਵਰੀ ਤੋਂ ਇੱਥੇ ਧਰਨਾ ਚੱਲ ਰਿਹਾ ਤੇ ਅੱਜ 21 ਫਰਵਰੀ, ਯਾਨੀ ਕਿ ਅੱਜ ਦੇ ਦਿਨ ਕਾਲ ਦਿੱਤੀ ਕਿਸਾਨਾਂ ਨੇ ਕਿ ਉਹ ਦਿੱਲੀ ਜਾਣਗੇ, ਪਰ ਅੱਗੇ ਇੰਤਜ਼ਾਮ ਪੂਰੇ ਨੇ ਤੇ ਇੱਧਰ ਕਿਸਾਨਾਂ ਦੇ ਵੱਲੋਂ ਵੀ ਤਿਆਰੀਆਂ ਪੂਰੀਆਂ ਨੇ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, Shambhu border.